ਪੰਜਾਬ ਗਵਰਨਮੈਂਟ ਦੀ ਇਹ ਕਮਿਟਮੈਂਟ ਹੈ ਵੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ। ਉਸੇ ਕੜੀ ਦੇ ਵਿੱਚ ਸਾਰੇ ਹੀ ਡਿਸਟ੍ਰਿਕਟ ਪੰਜਾਬ ਦੇ ਜਿਹੜੇ ਆ, ਉਹ ਨਸ਼ਿਆਂ ਦੇ ਖਿਲਾਫ ਆਪਣਾ ਆਪਣਾ ਕੰਮ ਕਰ ਰਹੇ ਹੈਗੇ ਆ। ਸਾਈਕਲ ਉਹ ਰੈਲੀ ਅੱਜ ਕੀਤੀ ਹੈਗੀ ਅਗੇਂਸਟ ਡਰੱਗਸ। ਨੂੰ ਆਪਣੇ ਨੌਜਵਾਨਾਂ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਆ ਵੀ ਜਿਹੜਾ ਇਹ ਨਸ਼ਾ ਹੈ, ਬੜੀ ਲਾਹਨਤ ਹੈਗੀ ਹੈ, ਇਹ ਬੁਰਾਈ ਹੈਗੀ ਆ, ਇਹ ਤੋਂ ਬਚਣਾ ਚਾਹੀਦਾ ਹੈ। ਸਾਨੂੰ ਅੱਗੇ ਤੋਂ ਅੱਗੇ ਪਤਾ ਲੱਗ ਜਾਂਦਾ ਵੀ ਸਾਡੇ ਮੁਹੱਲੇ ਦਾ ਕਿਹੜਾ ਮੁੰਡਾ ਆ, ਉਹ ਤੋਂ ਬਾਅਦ ਦੂਜੇ ਮੁਹੱਲੇ ਦਾ ਕਿਹੜਾ ਹੈਗਾ, ਫਿਰ ਦੂਜੇ ਸ਼ਹਿਰ ਦਾ ਕਿਹੜਾ ਹੈਗਾ, ਔਰ ਅਲਟੀਮੇਟਲੀ ਇਹ ਟ੍ਰੇਲ ਜਿਹੜੀ ਹੈਗੀ ਸਾਨੂੰ ਪਤਾ ਲੱਗ ਜਾਂਦੀ ਹੈ। ਉਸ ਸਪਲਾਈ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਵੇ।
ਸਰ, ਜ਼ਿਲ੍ਹਾ malerkotla ਨੂੰ ਨਸ਼ਾ ਮੁਕਤ ਬਣਾਉਣ ਲਈ ਸਾਈਕਲ ਰੈਲੀ ਦਾ ਜੋ ਤੁਹਾਨੇ ਅੱਜ ਆਗਾਜ਼ ਕੀਤਾ ਹੈ ਸਰ, ਕੀ ਕਹੋਗੇ?
ਦੇਖੋ, ਪੰਜਾਬ ਗਵਰਨਮੈਂਟ ਦੀ ਇਹ ਕਮਿਟਮੈਂਟ ਹੈ ਵੀ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ। ਸਾਡੇ DGP ਸਾਹਿਬ ਸ਼੍ਰੀ ਗੌਰਵ ਯਾਦਵ, ਉਹਨਾਂ ਨੇ ਵੀ ਇਹ ਪ੍ਰਣ ਲਿਆ ਸੀਗਾ ਵੀ ਜੋ ਗਵਰਨਮੈਂਟ ਦੀ ਕਮਿਟਮੈਂਟ ਹੈ, ਪੰਜਾਬ ਪੁਲਿਸ ਉਹਨੂੰ ਗਰਾਊਂਡ ਤੇ ਲਾਗੂ ਕਰੇ। ਉਸੇ ਕੜੀ ਦੇ ਵਿੱਚ ਸਾਰੇ ਹੀ ਡਿਸਟ੍ਰਿਕਟ ਪੰਜਾਬ ਦੇ ਜਿਹੜੇ ਆ, ਉਹ ਨਸ਼ਿਆਂ ਦੇ ਖਿਲਾਫ ਆਪਣਾ ਆਪਣਾ ਕੰਮ ਕਰ ਰਹੇ ਹੈਗੇ ਆ। ਅਸੀਂ ਸੀਰੀਜ਼ ਦੇ ਵਿੱਚ ਹਰੇਕ ਜ਼ਿਲ੍ਹਾ, ਹਰ ਰੋਜ਼ ਕੋਈ ਜ਼ਿਲ੍ਹਾ ਇੱਕ ਕੰਮ ਕਰ ਰਿਹਾ, ਕੋਈ ਦੂਜਾ ਕੰਮ ਕਰ ਰਿਹਾ। ਉਹਦੇ ਵਿੱਚ ਅਸੀਂ ਅੱਜ ਸਾਈਕਲ ਰੈਲੀ ਜਿਹੜੀ ਹੈਗੀ ਆ, ਸਾਈਕਲ ਉਹ ਰੈਲੀ ਅੱਜ ਕੀਤੀ ਹੈਗੀ ਅਗੇਂਸਟ ਡਰੱਗਸ। ਬੇਸਿਕਲੀ ਪਰਪਸ ਤਾਂ ਅਵੇਅਰਨੈਸ ਹੈ। ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਇਹ ਨਸ਼ਾ ਹੈ, ਬੜੀ ਲਾਹਨਤ ਹੈਗੀ ਹੈ, ਇਹ ਬੁਰਾਈ ਹੈਗੀ ਆ, ਇਹ ਤੋਂ ਬਚਣਾ ਚਾਹੀਦਾ ਹੈ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ, ਉਹ ਬਿਲਕੁਲ ਠੀਕ ਠਾਕ ਜਿਹੜੀ ਹੈਗੀ ਆ, ਉਹ ਕੰਮ ਕਰੇ।
ਕੀ ਲੱਗਦਾ ਸਰ, ਸਮੇਂ-ਸਮੇਂ ਸਿਰ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣਗੇ?
ਬਿਲਕੁਲ ਹੁੰਦੇ ਰਹਿਣਗੇ ਜੀ। ਮੈਂ ਪਹਿਲਾਂ ਵੀ ਤੁਹਾਡੇ ਨਾਲ ਜਿਸ ਦਿਨ ਜ਼ਿਕਰ ਕਰ ਰਿਹਾ ਸੀ, ਮੈਂ ਪੀਸ ਕਮੇਟੀ ਨਾਲ ਇੱਕ ਦਿਨ ਮੀਟਿੰਗ ਵੀ ਕੀਤੀ ਸੀਗੀ ਔਰ ਉਹ ਪੀਸ ਕਮੇਟੀ ਦੀ ਮੀਟਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਨੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਵੀ ਇਹ ਫਸਟ ਟਾਈਮ ਆ ਜਦੋਂ ਵਾਕਈ ਪੀਸ 'ਚ ਮੀਟਿੰਗ ਬੁਲਾਈ ਗਈ, ਨਹੀਂ ਤਾਂ ਆਪਾਂ ਹਮੇਸ਼ਾ ਐਮਰਜੈਂਸੀ 'ਚ ਮੀਟਿੰਗ ਕਰਦੇ ਹਾਂ। ਅੱਜ ਵੀ ਜਿੱਦਾਂ ਅਸੀਂ ਇਹ ਕੰਮ ਕੀਤਾ ਹੈਗਾ ਆ, ਅਸੀਂ ਇਹ ਇੱਕ ਪਾਰਟ ਹੈਗਾ ਉਸ ਕੰਮ ਦਾ ਵੀ ਅਸੀਂ ਲੋਕਾਂ ਨੂੰ, ਬੱਚਿਆਂ ਨੂੰ, ਪੇਰੈਂਟਸ ਨੂੰ, ਟੀਚਰ ਨੂੰ, ਐਡਮਿਨਿਸਟ੍ਰੇਸ਼ਨ ਨੂੰ ਜਗਾਉਣਾ ਆ, ਅਵੇਅਰ ਕਰਨਾ ਆ ਵੀ ਨਸ਼ਾ ਜਿਹੜਾ ਹੈਗਾ, ਇਹਦੀ ਲੜਾਈ ਚੱਲ ਰਹੀ ਨਸ਼ੇ ਦੇ ਖਿਲਾਫ। ਬਟ ਜਿਹੜਾ ਸਾਡਾ ਬੇਸਿਕ ਪੁਲਿਸ ਦਾ ਐਨਫੋਰਸਮੈਂਟ ਦਾ ਕੰਮ ਹੈਗਾ, ਉਹ ਅਸੀਂ ਇਹ ਤੋਂ ਪਹਿਲਾਂ ਹੀ ਸ਼ੁਰੂ ਕਰ ਚੁੱਕੇ ਹਾਂ। ਤੁਸੀਂ ਪੜ੍ਹਿਆ ਸਾਰਿਆਂ ਨੇ, ਅਸੀਂ ਇੱਕ ਦਿਨ ਸੰਡੇ ਨੂੰ, ਜਿਸ ਦਿਨ ਸਾਡੀ ਸਾਰੀ ਪੁਲਿਸ ਜਿਹੜੀ ਫ੍ਰੀ ਸੀਗੀ, ਕਿਸੇ ਵੇਲੇ ਜਿਹੜੇ ਇੱਥੇ ਥੋੜੀ ਫੋਰਸ ਦੀ ਵੀ ਕੰਸਟ੍ਰੇਨ ਹੈਗੀ ਆ ਡਿਸਟ੍ਰਿਕਟ ਦੇ ਵਿੱਚ, ਪੁਲਿਸ ਵਾਲੇ ਆਪਣੇ ਕੋਰਟਸ 'ਚ ਚਲੇ ਜਾਂਦੇ ਆ, ਹਾਈ ਕੋਰਟ ਚਲੇ ਜਾਂਦੇ, ਹੋਰ ਰੋਜ਼ਮਰਰਾ ਦੇ ਕੰਮ ਹੁੰਦੇ, ਬਟ ਵੀਕਐਂਡ ਕੰਪੈਰੀਟਿਵਲੀ ਫ੍ਰੀ ਹੁੰਦਾ, ਇਸ ਕਰਕੇ ਅਸੀਂ ਇੱਕ ਕੈਂਪੇਨ ਚਲਾਈ ਸੀ ਉਸ ਦਿਨ ਕਿ ਜਿਹੜੇ ਸਾਡੇ ਨਸ਼ੇ ਦੇ ਬੰਦੇ ਨਹੀਂ ਫੜ ਹੋਏ ਸੀਗੇ ਤੇ ਅਸੀਂ ਉਹਨਾਂ ਨੂੰ ਫੜੀਏ, ਤੇ ਉਹ ਕਾਫੀ ਰਿਜ਼ਲਟ ਓਰੀਐਂਟੇਟਡ ਰਹੀ। ਮੈਂ ਤੁਹਾਨੂੰ ਦੱਸਿਆ ਵੀ ਸੀ, ਕਾਫੀ ਬੰਦੇ ਫੜੇ ਗਏ, ਕਈ ਬੰਦੇ ਪਛਾਣ ਹੋ ਗਏ ਵੀ ਉਹ ਆਲਰੇਡੀ ਜੇਲ੍ਹਾਂ 'ਚ ਸੀਗੇ, ਉਹਨਾਂ ਨੂੰ ਲਿਆ ਕੇ ਹੁਣ ਅਸੀਂ ਉਹਨਾਂ ਦੀਆਂ ਅਰੈਸਟਾਂ ਪਾ ਸਕਦੇ ਹਾਂ। ਉਹਨਾਂ ਨੂੰ ਫੜੇ ਹੋਏ ਬੰਦਿਆਂ ਦੀ ਇੰਟਰੋਗੇਸ਼ਨ ਤੋਂ ਬੜੇ ਅੱਛੇ ਕਲੂ ਮਿਲੇ ਆ ਸਾਨੂੰ ਵੀ ਹੋਰ ਜਿਹੜਾ ਇਹ ਕੰਮ ਉਹ ਕਿੱਥੋਂ ਲਿਆਉਂਦੇ ਸੀ, ਕੀ ਕਰਦੇ ਸੀ, ਇਹ ਚੇਨ ਆਫ ਸਪਲਾਈ ਕੀ ਸੀ। ਬੇਸਿਕਲੀ ਤਾਂ ਸਾਨੂੰ ਸਪਲਾਈ ਚੇਨ ਤੋੜਨ ਦੀ ਲੋੜ ਹੈਗੀ ਹੈ। ਔਰ ਜਿਹੜਾ ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਬਿਗ ਫਿਸ਼ਿਸ ਹੈਗੀਆਂ, ਉਹਨਾਂ ਨੂੰ ਫੜਨਾ ਆ ਜਾਂ ਜੋ ਵੀ ਕਰਨਾ ਹੈਗਾ, ਉਹ ਸਾਰੀ ਜਿਹੜੀ ਕੜੀ ਹੈਗੀ, ਉਹ ਭਾਵੇਂ 1 ਗ੍ਰਾਮ ਆ, ਭਾਵੇਂ ਛਟਾਂਕੀ ਹੈ, ਭਾਵੇਂ ਥੋੜਾ ਡਰੱਗ ਹੈਗਾ, ਉੱਥੋਂ ਸ਼ੁਰੂ ਹੋ ਜਾਂਦੀ ਹੈ। ਔਰ ਉਹਦੀ ਜਦੋਂ ਬੈਕਵਰਡ ਲਿੰਕੇਜ 'ਚ ਅਸੀਂ ਚਲੇ ਜਾਂਦੇ ਹਾਂ, ਫਿਰ ਸਾਨੂੰ ਅੱਗੇ ਤੋਂ ਅੱਗੇ ਪਤਾ ਲੱਗ ਜਾਂਦਾ ਵੀ ਸਾਡੇ ਮੁਹੱਲੇ ਦਾ ਕਿਹੜਾ ਮੁੰਡਾ ਆ, ਉਹ ਤੋਂ ਬਾਅਦ ਦੂਜੇ ਮੁਹੱਲੇ ਦਾ ਕਿਹੜਾ ਹੈਗਾ, ਫਿਰ ਦੂਜੇ ਸ਼ਹਿਰ ਦਾ ਕਿਹੜਾ ਹੈਗਾ, ਔਰ ਅਲਟੀਮੇਟਲੀ ਇਹ ਟ੍ਰੇਲ ਜਿਹੜੀ ਹੈਗੀ ਸਾਨੂੰ ਪਤਾ ਲੱਗ ਜਾਂਦੀ ਹੈ। ਉਸ ਸਪਲਾਈ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਵੇ। Thank you.